ਨੇ। ਜਦੋਂ ਅਸੀਂ ਅਜੋਕੇ ਸਮੇਂ ਵੱਲ ਝਾਤ ਮਾਰਦੇ ਹਾਂ ਤੇ ਸਾਡੇ ਸਿੱਖ ਜਿਹੜੇ ਆ ਲੰਬੇ ਸਮੇਂ ਤੋਂ 35-35 ਸਾਲਾਂ ਤੋਂ, 40-40 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਆ, ਆਪਣੀਆਂ ਸਜ਼ਾਵਾਂ ਵੀ ਨਿਰਧਾਰਤ ਜਿਹੜੀਆਂ ਸੀ ਉਹ ਪੂਰੀਆਂ ਕਰ ਚੁੱਕੇ ਆ। ਪਰ ਦੇਖੋ ਕਿੱਡੀ ਕਮਾਲ ਦੀ ਗੱਲ ਹੈ, ਜਿਸ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਨਾਲ 52 ਹਿੰਦੂ ਰਾਜਿਆਂ ਨੂੰ ਰਿਹਾ ਕਰਵਾਇਆ, ਅੱਜ ਉਸ ਬੰਦੀ ਛੋੜ ਦਾਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਸਿੱਖਾਂ ਨੂੰ ਰਿਹਾ ਕਰਨ ਵਾਸਤੇ ਕੋਈ ਹਕੂਮਤ ਤਿਆਰ ਨਹੀਂ ਹੈ। ਇਸ ਲਈ ਤਿਆਰ ਨਹੀਂ ਹੈ ਕਿ ਕਿਤੇ ਗੈਰ ਸਿੱਖ ਬਹੁ ਗਿਣਤੀ ਜਿਹੜਾ ਵੋਟ ਬੈਂਕ ਹੈ ਉਹ ਕਿਤੇ ਨਾਰਾਜ਼ ਨਾ ਹੋ ਜਾਏ। ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਬੰਦੀ ਸਿੱਖਾਂ ਨੂੰ ਇਸ ਕਰਕੇ ਰਿਹਾ ਨਹੀਂ ਕਰ ਰਹੀ ਕਿ ਕਿਤੇ ਵੱਡਾ ਵੋਟ ਬੈਂਕ ਜਿਹੜਾ ਗੈਰ ਸਿੱਖਾਂ ਦਾ ਹੈ ਉਹ ਕਿਤੇ ਗੁੱਸੇ ਨਾ ਹੋ ਜਾਏ, ਕਿਤੇ ਨਾਰਾਜ਼ ਨਾ ਹੋ ਜਾਏ। ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ParkashPurab ਦੇ ਉੱਤੇ ਮੈਂ ਸਮੂਹ ਸੰਗਤ ਨੂੰ ਇਹੋ ਹੀ ਕਹਿਣਾ ਚਾਹਾਂਗਾ ਕਿ ਜੇ ਅਸੀਂ ਆਪਣੇ ਇਹਨਾਂ ਬੰਦ ਨੌਜਵਾਨਾਂ ਨੂੰ ਰਿਹਾ ਕਰਵਾਉਣਾ ਤੇ ਸਾਨੂੰ ਸਿੱਖ ਸ਼ਕਤੀ ਜਿਹੜੀ ਹੈ ਉਹ ਇਕੱਠੀ ਕਰਨੀ ਪਏਗੀ, ਤੇ ਸਿੱਖ ਸ਼ਕਤੀ ਇਕੱਠੀ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਆਉਣਾ ਪਏਗਾ। ਜੁਦਾ ਜੁਦਾ ਰਹਾਂਗੇ, ਅਲੱਗ-ਅਲੱਗ ਰਹਾਂਗੇ, ਮਸਲੇ ਹੱਲ ਨਹੀਂ ਹੋਣੇ। ਮਸਲੇ ਉਦੋਂ ਹੀ ਹੱਲ ਹੋਣਗੇ ਜਦੋਂ ਕੱਲਾ ਕੱਲਾ ਸਿੱਖ ਜਿਹੜਾ ਹੈ ਉਹ ਬੰਦੀ ਸਿੱਖਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੇਗਾ। ਅੱਜ ਬੰਦੀ ਛੋੜ ਦਾਤੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ParkashPurab ਦੇ ਉੱਤੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਇਹ bandisingh ਰਿਹਾ ਹੋ ਕੇ ਆਪਣੇ ਘਰਾਂ ਨੂੰ ਆਉਣ, ਆਪਣੇ ਪਰਿਵਾਰਾਂ 'ਚ ਬੈਠਣ, ਆਪਣੇ ਬੱਚਿਆਂ 'ਚ ਬੈਠਣ। ਵਾਹਿਗੁਰੂ ਕੌਮ ਦੀ ਭਾਵਨਾ, ਪੰਥ ਦੀਆਂ ਭਾਵਨਾਵਾਂ ਦੀ ਪੂਰਤੀ ਕਰਦੇ ਹਾਂ, ਬਖਸ਼ਿਸ਼ ਕਰਨ, ਸਾਡੇ ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖਣ, ਖੁਸ਼ੀਆਂ ਖੇੜੇ ਬਖਸ਼ਣ, ਇਤਫਾਕ ਬਖਸ਼ਣ, ਪਿਆਰ ਬਖਸ਼ਣ, ਏਕਤਾ ਬਖਸ਼ਣ। ਅੰਤ ਦੇ ਵਿੱਚ ਮੈਂ ਫੇਰ ਇੱਕ ਵਾਰੀ ਸਮੂਹ ਗੁਰੂ ਖਾਲਸਾ ਪੰਥ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਬੰਦੀ ਛੋੜ ਦਾਤੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ParkashPurab ਦੀਆਂ ਬਹੁਤ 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 ਵਧਾਈਆਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ।
विश्व प्रसिद्ध नंबर 1, 27 वर्षों का विशाल अनुभव, मुठकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्तरेखा, जन्म पत्री, फोटो दिखाकर 100% समाधान गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी मन चाह वशीकरण कराएं। भटको चाहे जिधर, काम होगा इधर। मोइन जी सम्राट, मोबाइल नंबर 9915844144, 9815844144, फवारा चौक, लुधियाना। फोन करते ही जिंदगी सवारे।